ਰੀਸੈਂਟਲੀ ਵੀ ਗਾਟਨ ਇਨਫੋਰਮੇਸ਼ਨ ਕਿ ਸੀਆਰਪੀਐਫ ਦੇ ਰਿਟਾਇਰਡ ਮੁਲਾਜ਼ਮ ਸੀ ਜਿਨ੍ਹਾਂ ਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਸੀਗਾ ਵਾਈਫ ਤੇ ਬੱਚੇ ਨਾਲ ਤੇ ਉਹਨਾਂ ਵੱਲੋਂ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਜਿਸ ਦੇ ਵਿੱਚ ਇੱਕ ਬੰਦਾ ਫਟਲੀ ਇੰਜਰਡ ਹੋਇਆ ਤੇ ਅਸੀਂ ਤੁਰੰਤ ਰਿਐਕਟ ਕਰਦੇ ਹੋਏ ਸਾਡੀ ਪੁਲਿਸ ਟੀਮ ਮੌਕੇ ਤੇ ਪਹੁੰਚੀ ਮੈਂ ਦੱਸਣਾ ਚਾਹੂੰਗਾ ਕਿ ਇਹ ਹਸਪੀਟਲ ਦੇ ਬਾਹਰ ਇਨਸੀਡੈਂਟ ਹੋਇਆ ਸੀਗਾ ਜੀ ਐਂਡ ਕਾਮਨ ਪਰਲੈਂਸ ਚਾਰਿਆ ਹੈ ਕਿ ਪੁਲਿਸ ਸਟੇਸ਼ਨ ਦੇ ਸਾਹਮਣੇ ਹੋਣਾ ਜੋ ਕਿ ਗਲਤ ਹੈ ਇਹਦਾ ਕੁਝ ਕਿਛ ਤੇ ਸਾਨੂੰ ਪਤਾ ਲੱਗਿਆ ਕਿ ਇਹਦਾ ਵਾਈਫ ਦੇ ਨਾਲ 195 ਨੂੰ 195 2025 ਦੇ ਵਿੱਚ ਤਿਹਾਰਤੀ ਦੇ ਵਿੱਚ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ ਵੂਮਨ ਸੈਲ ਦੇ ਵਿੱਚ ਤੇ ਇਹਦਾ ਪ੍ਰਾਇਰ ਇੰਟੈਂਸ਼ਨ ਹੀ ਸੀ ਜੋ ਕਿ ਆਪਣੇ ਵਾਈਫ ਦੇ ਨਾਲ ਆਰਗੂਮੈਂਟਸ ਤੋਂ ਪਰੇਸ਼ਾਨ ਹੋ ਕੇ ਇਹਨੇ ਪਤਾ ਕੀਤਾ ਕਿ ਜਦੋਂ ਵਾਈਫ ਮੈਡੀਸਨ ਲੈਣ ਆਈ ਹਸਪੀਟਲ ਦੇ ਬਾਹਰ ਤਾਂ ਉੱਥੇ ਇਹ ਆਇਆ ਆਲਟਰਕੇਸ਼ਨ ਇਹਨਾਂ ਦੀ ਹੋਈ ਤੇ ਜਦੋਂ ਵਾਈਫ ਨੇ ਆਪਣੇ ਬੇਟੇ ਨੂੰ ਬੁਲਾਇਆ ਤੇ ਅੱਗੇ ਜਾਣ ਲੱਗੀ ਤਨੇ ਆਪਣੀ ਜਿਹੜੀ ਵੈਪਨ ਕਢਾ ਕੇ ਕਿਉਂਕਿ ਲਾਈਸੈਂਸਡ ਵੈਪਨ ਸੀਗਾ ਪਿਸਤਲ ਸੀਗੀ ਉਹਦੇ ਚੋ ਬੱਤੀ ਬੋਲ ਦੀ ਪਿਸਤਲ ਚੋ ਫਾਇਰ ਕੀਤੇ ਜੋ ਕਿ ਇਹਦੇ بیٹے ਨੂੰ ਵੱਜਿਆ ਤੇ ਇਹਦੇ ਤੇ ਪਤਾ ਲੱਗਿਆ ਕਿ ਜਿਹੜਾ ਇਹਦਾ ਬੇਟਾ ਸੀਗਾ 75 ਸਿੰਘ ਉਹਦੀ ਡੈਥ ਹੋ ਚੁੱਕੀ ਹੈ ਤੇ ਜਿਹੜੇ ਇਹਦੀ ਵਾਈਫ ਤੇ ਦੀ ਨੂੰ ਸੀਗੀ ਉਹ ਇੰਜਰਡ ਹੈਗੇ ਆ ਕਿਉਂਕਿ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ ਤਾਂ ਅਸੀਂ ਦੱਸਣਾ ਚਾਹਾਂਗਾ ਤੇ ਇੱਕ ਵਾਰੀ ਕਮੈਂਡ ਵੀ ਕਰਨਾ ਚਾਹਾਂਗਾ ਜਿਹੜਾ ਉਹ ਨਾਕਾ ਪਾਰਟੀ ਨੀਅਰਬਾਈ ਸੀਗੀ ਇੱਕ ਆਰਮਡ ਪਰਸਨ ਨੂੰ ਵਿਦ ਮੈਂਟੈਲਿਟੀ ਆਫ ਫਾਇਰਿੰਗ ਨੂੰ ਐਪਰੀਹੈਂਡ ਕਰਨਾ ਉਹਨੂੰ ਓਵਰਪਾਵਰ ਕਰਨਾ ਇਟਸ ਨਾਟ ਅ ਈਜ਼ੀ ਥਿੰਗ ਪਰ ਉਹਨੇ ਕਰੇਲ ਸ਼ੋ ਕਰਦੇ ਹੋਏ ਸਾਡੇ ਦੋ ਮੁਲਾਜ਼ਮਾਂ ਨੇ ਨਾਕੇ ਤੇ ਹੀ ਉਹਨੂੰ ਬੰਦੇ ਨੂੰ ਭੱਜਣ ਤੋਂ ਰੋਕਦੇ ਹੋਏ ਉਹਨੂੰ ਫੜਿਆ ਤੇ ਨਾਲ ਦੇ ਨਾਲ ਮਜੀਠਾ ਰੋਡ ਪੁਲਿਸ ਸਟੇਸ਼ਨ ਲੈ ਗਏ ਐਫ ਆਈ ਆਰ ਇਸ ਬੀਗ ਰਜਿਸਟਰਡ ਤੇ ਫਰਦਰ ਅਸੀਂ ਇਹਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾ ਰਹੇ ਹਾਂ